ਕੱਲ ਆਪਾਂ ਮਿਲੇ ਸੀਗੇ ਤੇ ਕੱਲ ਮੈਂ ਤੁਹਾਨੂੰ ਇਮੀਡੀਏਟ ਅਪਡੇਟ ਦਿੱਤਾ ਸੀਗਾ, ਕਿਉਂਕਿ ਕਾਫੀ ਸੈਂਸੇਸ਼ਨਲ ਟ੍ਰਿਪਲ murder ਕੇਸ ਸੀਗਾ ਤੇ ਇਹਦੇ ਵਿੱਚ ਤਿੰਨ ਲੋਕਾਂ ਦੀ ਸ਼ਾਰਪ ਐਜ ਵੈਪਨਸ ਦੇ ਨਾਲ ਉਹ ਇੰਜਰੀਜ਼ ਕਰਕੇ ਡੈਥ ਹੋਈ ਸੀਗੀ। ਤੇ ਫਰਦਰ police ਨੂੰ ਇਮੀਡੀਏਟਲੀ ਕਾਰਵਾਈ ਕਰਦੇ ਹੋਏ police ਨੇ ਜਿਹੜਾ ਹੈਗਾ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਪੰਜ ਲੋਕ ਆਪਾਂ ਰਾਉਂਡ ਅਪ ਕੀਤੇ ਹੈਗੇ। ਫਰਦਰ ਡੀਐਸਪੀ garshankar ਨੇ, ਐਸਪੀ ਪੀਬੀਆਈ ਮੇਜਰ ਸਿੰਘ ਨੇ, ਨਾਲ ਆਪਣੇ ਐਸਪੀਡੀ ਸਰਬਜੀਤ ਜੀ ਨੇ, ਐਸਐਚਓ garshankar ਨੇ, ਸਾਰਿਆਂ ਨੇ ਪਰਿਵਾਰ ਦੇ ਨਾਲ ਰਾਬਤਾ ਕਰਕੇ ਪਹਿਲਾਂ ਪਰਚਾ ਦਰਜ ਕਰਵਾਇਆ। ਇਹਦੇ ਵਿੱਚ ਜਿਹਦੇ ਸੰਬੰਧ 'ਚ 170 ਨੰਬਰ ਐਫਆਈਆਰ, ਜਿਹੜਾ ਨਵਾਂ ਬੀਐਨਐਸ ਹੈਗਾ, ਉਹਦੀ ਧਾਰਾ 103 1, 324 4, 333 ਤੇ 3 5 ਬੀਐਨਐਸ ਦੇ ਤਹਿਤ, ਜਿੱਦਾਂ ਜਿੱਦਾਂ ਕਿ ਆਈਪੀਸੀ 'ਚ ਜਿਹੜਾ ਹੁੰਦਾ ਸੀਗਾ, ਉਹ ਹੋ ਗਿਆ ਆਪਣਾ 302, 427, 452, 34, ਜਿਹੜਾ ਪੁਰਾਣਾ ਆਪਣਾ ਆਈਪੀਸੀ ਸੀਗਾ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਵਿਕਟਿਮ ਦੀ ਮਦਰ ਤੇ ਬਿਆਨਾਂ ਤੇ। ਤੇ ਉਸ ਤੋਂ ਬਾਅਦ ਫਰਦਰ ਜਿਹੜਾ ਹੈਗਾ, ਇਹਦੇ ਵਿੱਚ ਇਹਨਾਂ ਨੇ ਟੋਟਲ 11 ਲੋਕਾਂ ਦਾ ਨਾਮ ਲਿਖਵਾਇਆ, ਜਿਹੜਾ ਫੈਮਿਲੀ ਨੂੰ ਸ਼ੱਕ ਸੀਗਾ ਜਾਂ ਜਿਹੜਾ ਉੱਥੇ ਸਾਰੀ ਚੀਜ਼ police ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਚੀਜ਼ ਸਾਹਮਣੇ ਆਈ ਜਾਂ ਉਹਨਾਂ ਨੂੰ ਜਿਹੜਾ ਦੱਸਿਆ ਉਹਦੇ ਹਿਸਾਬ ਨਾਲ। ਤੇ ਇਹਨਾਂ 11 ਲੋਕਾਂ ਵਿੱਚੋਂ ਜਿਹੜੇ ਮੇਨ 5 ਅਕਿਊਜ਼ਡ ਸੀਗੇ, ਉਹ police ਨੇ ਅਰੈਸਟ ਕਰ ਲਿੱਤੇ ਹੈਗੇ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ, ਦਲਜੀਤ ਸਿੰਘ, ਬਲਜਿੰਦਰ ਸਿੰਘ ਉਰਫ ਬਿੱਲਾ, ਇੰਦਰਜੀਤ ਸਿੰਘ ਉਰਫ ਇੰਦੂ, ਦੀਪਕਪ੍ਰੀਤ ਸਿੰਘ ਉਰਫ ਦੀਪਕ, ਪੰਜ ਲੋਕਾਂ ਦੀ ਗ੍ਰਿਫਤਾਰੀਆਂ ਜਿਹੜੀ ਹੈਗੀ ਉਹ ਕਰ ਲਿੱਤੀ ਗਈ ਹੈਗੀ ਐਫਆਈਆਰ ਦਰਜ ਕਰਨ ਤੋਂ ਬਾਅਦ। ਜਿਹੜੇ 6 ਹੋਰ ਲੋਕ ਹੈਗੇ, ਇਹਨਾਂ ਦੀ ਭਾਲ 'ਚ ਰੇਡ ਕੀਤੀ ਜਾ ਰਹੀ ਹੈਗੀ। ਇਸ ਤੋਂ ਇਲਾਵਾ ਵੀ ਹੋਰ ਲੋਕਾਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈਗਾ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ, ਕਿਉਂਕਿ ਸਾਨੂੰ ਹੈਗਾ ਕੁਝ ਚੀਜ਼ਾਂ ਸਾਹਮਣੇ ਇਸ ਤਰੀਕੇ ਦੀ ਹੈਗੀ ਕਿ ਇਸ ਤੋਂ ਹੋਰ ਵੀ ਜ਼ਿਆਦਾ ਲੋਕ ਉੱਥੇ ਆਏ ਸੀਗੇ, ਜਿਹੜੇ ਫਿਰ ਮੌਕੇ ਤੋਂ ਫਰਾਰ ਹੋ ਗਏ ਤੇ ਫੈਮਿਲੀ ਵੀ ਉਹਨਾਂ ਨੂੰ ਨਹੀਂ ਜਾਣਦੀ ਹੈਗੀ। ਬਟ ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਦੀ ਵੀ ਸੀਸੀਟੀਵੀ ਫੁਟੇਜ ਦੇ ਹਿਸਾਬ ਨਾਲ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਦੀ ਵੀ ਗ੍ਰਿਫਤਾਰੀਆਂ ਕੀਤੀ ਜਾਏਗੀ। ਇਸ ਸੰਬੰਧ 'ਚ ਹੁਣ ਵੀ ਜਿਹੜੇ ਹੈਗੇ police ਵੱਲੋਂ ਕੁਝ 4-5 ਲੋਕ ਰਾਉਂਡ ਅਪ ਕੀਤੇ ਗਏ ਹੈਗੇ, ਜਿਹੜੇ ਫਰਦਰ ਅਸੀਂ ਹੋਰ ਵੈਰੀਫਾਈ ਕਰ ਰਹੇ ਹੈਗੇ, ਉਹਨਾਂ ਦਾ ਰੋਲ, ਉਹਨਾਂ ਦੀ ਲੋਕੇਸ਼ਨ, ਉਹਨਾਂ ਦੇ ਸੀਸੀਟੀਵੀ ਫੁਟੇਜ ਨਾਲ ਮਿਲਾਨ ਕਰ ਰਹੇ ਹੈਗੇ, ਸੋ that ਕਿ ਜਿਹੜੇ ਦੋਸ਼ੀ ਹੈਗੇ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਹਰ ਦੋਸ਼ੀ ਨੂੰ ਕਾਨੂੰਨ ਮੁਤਾਬਿਕ ਸਖਤ ਸਜ਼ਾ ਦਿਲਾਈ ਜਾ ਸਕੇ।
ਸਰ, ਹੋਇਆ ਇਸੇ ਤਰ੍ਹਾਂ ਕੀ ਕੋਇਨਸੀਡੈਂਟ ਸੀ, ਕੱਲ ਮਿਲੇ ਆਹਮੋ ਸਾਹਮਣੇ ਦੋਨੇ?
ਜੀ ਹਾਂ, ਦੋਨੋਂ ਜਿਹੜੇ ਹੈਗੇ, ਹਾਂ, ਦੋਨੋਂ ਉਹ ਕਿਉਂਕਿ ਪਿੰਡ 'ਚ ਹੀ ਰਹਿੰਦੇ ਹੈਗੇ ਤੇ ਇੱਕ ਦਾ ਡੇਰੇ 'ਚ ਉੱਥੇ ਘਰ ਹੈਗਾ ਜਿਹੜਾ ਗੁਰਪ੍ਰੀਤ ਗੋਪੀ ਹੈਗਾ, ਤੇ ਦੂਸਰੇ ਦਾ ਪਿੰਡ ਦੇ ਅੰਦਰ ਘਰ ਹੈਗਾ।
ਤੇ ਕੱਲ ਦੱਸਿਆ ਗਿਆ ਇਸ ਗੱਲ।
ਤੇ ਜਦੋਂ ਲੰਘ ਰਿਹਾ ਸੀਗਾ ਤੇ ਉਹ ਰੋਕ ਕੇ ਇਹਨਾਂ ਨੇ ਆਪਸ 'ਚ ਇੱਕ ਦੂਜੇ ਨਾਲ, ਮਤਲਬ ਆਪਾਂ ਕਹਿ ਸਕਦੇ ਹਾਂ ਗੱਲ ਕਰਨ ਦੀ, ਰੋਕ ਕੇ ਇੱਕ ਦੂਜੇ ਨਾਲ ਐਗਰੈਸਿਵ ਥੋੜ੍ਹੀ ਜਿਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਦੂਸਰੇ ਬੰਦੇ ਨੇ ਆਪਣੇ ਸਾਥੀ ਬੁਲਾ ਲਏ ਉੱਥੇ ਤੇ ਫਿਰ ਉਹ ਚੀਜ਼ ਟਕਰਾਅ ਹੋਇਆ ਹੈਗਾ।
ਗਨ ਸ਼ਾਟ ਦਾ ਕੀ ਸੱਚਾਈ ਨਿਕਲੀ ਸਰ, ਹੈ ਕੁਝ?
ਨਹੀਂ, ਗਨ ਸ਼ਾਟ ਦਾ ਗੁਰਪ੍ਰੀਤ ਗੋਪੀ ਦੀ ਜਿਹੜਾ ਆਪਣਾ MLR ਹੈਗੀ, ਉਹਦੇ ਤੇ ਕੋਈ ਗਨ ਸ਼ਾਟ ਇੰਜਰੀ ਜਿਹੜਾ ਹੈਗਾ ਉਹ ਡਾਕਟਰ ਨੇ ਐਜ ਆਫ now ਨਹੀਂ ਕੀਤੀ ਹੈਗੀ, ਬਟ ਫਿਰ ਵੀ ਉਹਦੇ ਫੋਰੈਂਸਿਕ ਓਪੀਨੀਅਨ ਵਾਸਤੇ ਇੱਕ ਵਾਰ ਭੇਜ ਦੇ ਰਹੇ ਹੈਗੇ ਅਸੀਂ।
ਸਰ, ਇੱਕ ਅਹਿਮ ਕੁਐਸਚਨ ਕੋਈ ਸਰ, ਇਹਦੇ ਵਿੱਚ ਜਿਵੇਂ ਦੋ ਗੁੱਟਾਂ ਦੀ ਲੜਾਈ ਹੋਈ ਹੈ, ਤਾਂ ਸਰ ਕੋਈ ਕ੍ਰਾਸ FIR ਵੀ ਕੀਤੀ ਸਰ?
ਸੰਸਕਾਰ
ਨਹੀਂ, ਐਜ ਆਫ now ਕੋਈ ਕ੍ਰਾਸ FIR ਨਹੀਂ ਹੈ। ਪਹਿਲਾਂ ਅਸੀਂ ਵੈਰੀਫਾਈ ਕਰਾਂਗੇ CCTV, ਹੋ ਸਕਦਾ ਹੈ ਕਿਸੇ ਨੇ ਉਹ ਆਪਣੇ ਉੱਤੇ ਬਣਾਉਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਜਿਹੜਾ ਹੈਗਾ ਜੇਕਰ ਉਹਨਾਂ ਦੇ ਵੱਲੋਂ ਇਹਨਾਂ ਤੇ ਸੱਟ ਲੱਗੀ ਵੀ ਹੈਗੀ ਤੇ ਉਹ ਦੇਖਾਂਗੇ ਕਿ ਵੀ ਉਹ ਲੀਗਲੀ, ਕਿਉਂਕਿ ਉਹਨਾਂ ਦੀ ਤਾਂ ਡੈਥ ਹੋ ਚੁੱਕੀ ਹੈਗੀ, ਤੇ ਉਸ ਤੇ ਕੀ ਚੀਜ਼ ਕਰ ਸਕਦੇ ਹੈਗੇ।
ਸੰਸਕਾਰ ਕਰ ਦਿੱਤੇ ਗਏ ਸਰ ਮ੍ਰਿਤਕਾਂ ਦਾ?
ਨਹੀਂ, ਹਾਲੇ ਤੋਂ ਬੋਰਡ ਦੇ ਰਾਹੀਂ ਜਿਹੜਾ ਹੈਗਾ, ਕਿਉਂਕਿ ਸੈਂਸੇਸ਼ਨਲ murder ਕੇਸ ਹੈਗੇ ਤੇ ਬੋਰਡ ਦੇ ਰਾਹੀਂ ਬੋਰਡ ਬਣਵਾ ਕੇ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈਗਾ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਫੈਮਿਲੀ ਨੂੰ ਆਲਰੇਡੀ ਦੱਸ ਦਿੱਤਾ ਗਿਆ ਹੈਗਾ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਤੇ ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਆਲਰੇਡੀ ਪੁਲਿਸ ਨੇ ਕੱਲ ਪ੍ਰੋਐਕਟਿਵ ਐਕਸ਼ਨ ਲੈਂਦੇ ਹੋਏ ਪੰਜ ਦੋਸ਼ੀ ਗ੍ਰਿਫਤਾਰ ਕਰ ਲਿੱਤੇ ਹੈਗੇ, ਬਾਕੀਆਂ ਦੀ ਭਾਲ ਜਾਰੀ ਹੈ, ਕੁਝ ਲੋਕ ਰਾਉਂਡ ਅਪ ਕੀਤੇ ਹੈਗੇ। ਇਸ ਕਰਕੇ ਐਜ਼ ਸੱਚ ਪੁਲਿਸ ਐਕਸ਼ਨ ਨੂੰ ਲੈ ਕੇ family is satisfied, but yes, obviously triple murder case ਜਦੋਂ ਹੁੰਦਾ ਹੈਗਾ ਤੇ ਇੱਕ ਧੱਕਾ ਲੱਗਦਾ ਹੈਗਾ ਪਰਿਵਾਰ ਨੂੰ ਤੇ ਲੋਕਾਂ ਨੂੰ, ਤੇ ਬੜਾ ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ। ਜਿਹੜਾ ਦੋਸ਼ੀ ਮਰਨ ਵਾਲਾ ਹੈਗਾ, ਉਹਦਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ, ਉਹਦੇ ਵਿੱਚ ਦੋਸ਼ੀ ਤੇ ਦੋ FIR ਪਹਿਲਾਂ ਦਰਜ ਹੋਏ ਹੋਏ ਹੈਗੇ, ਜਿਹਦੇ ਵਿੱਚ ਇੱਕ 307 ਤੇ ਆਰਮਸ ਐਕਟ ਦਾ FIR ਹੈਗਾ, ਇੱਕ 394 458 ਦਾ FIR ਹੈਗਾ। ਜਿਹੜਾ ਮਨੀ ਹੈਗਾ, ਇਹਦਾ ਜਿਹੜਾ ਹੈਗਾ ਅਕਿਊਜ਼ਡ, ਉਹਦਾ ਐਜ਼ ਸੱਚ ਕੋਈ criminal record so as of now ਨਹੀਂ ਸਾਹਮਣੇ ਆਇਆ ਹੈਗਾ। ਤੇ ਬਟ ਜਿਹੜਾ ਇੰਦਰਜੀਤ ਹੈਗਾ, ਜਿਹੜਾ ਅਕਿਊਜ਼ ਨੰਬਰ 3 4 ਮੈਂ ਦੱਸਿਆ ਹੈਗਾ, ਉਹਦੇ ਤੇ ਇੱਕ FIR ਦਰਜ ਹੈਗਾ 307 ਦਾ ਤੇ ਆਰਮਸ ਐਕਟ ਦਾ। ਤੇ ਜਿਵੇਂ ਤੁਸੀਂ ਆਪਾਂ ਕੱਲ ਵੀ ਗੱਲ ਕਰ ਰਹੇ ਸੀਗੇ, ਪਹਿਲਾਂ ਕੁਝ ਟਾਈਮ ਪਹਿਲਾਂ ਤੋਂ ਇਹ ਦੋਨੋਂ ਹੀ ਟਾਕਿੰਗ ਟਰਮਸ ਸੀਗੇ, ਫਿਰ ਇਹਨਾਂ ਦਾ ਡਿਸਪਿਊਟ ਹੋ ਗਿਆ ਕਿਉਂਕਿ ਇਹਦੇ ਜਿਹੜਾ ਆਪਾਂ ਕਹਿੰਦੇ ਹੈਗੇ ਨਸ਼ਾ ਛੁਡਾਓ ਕੇਂਦਰ ਜਿਹੜਾ ਗੋਪੀ ਨੇ ਖੋਲ੍ਹਿਆ ਹੋਇਆ ਸੀਗਾ, ਇਹਦੇ ਤੇ ਜਿਹੜੇ ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਹਾਂ ਮੰਡੀਰ ਦਾ ਆਣਾ ਜਾਣਾ ਜ਼ਿਆਦਾ ਲੱਗਿਆ ਰਹਿੰਦਾ ਸੀਗਾ, ਤੇ ਉੱਤੇ ਉਹਨੂੰ ਇਤਰਾਜ਼ ਜਾਂ ਉਹਨੇ ਇੱਕ ਦੋ ਵਾਰ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਟਕਰਾਅ ਹੋਇਆ।
ਸਰ, ਜਿਵੇਂ ਇਰਾਦਾ ਕਤਲ ਦਾ ਤੁਸੀਂ ਦੱਸਿਆ ਕਿ 307 ਦੇ ਮਾਮਲੇ ਦਰਜ ਸੀ, ਨੋਰਮਲ ਸੀਗੇ ਜਾਂ ਗਰੁੱਪਿਜ਼ਮ ਨਾਲ ਰਿਲੇਟਡ ਸੀਗੇ?
ਨਹੀਂ, ਆਪਸ 'ਚ ਇਹਨਾਂ ਦਾ ਨਹੀਂ ਹੈਗਾ। ਆ ਦੂਸਰਾ ਇੱਕ ਕੇਸ ਗੜ੍ਹਸ਼ੰਕਰ ਦਾ ਹੈਗਾ, ਇੱਕ ਹਿਮਾਚਲ ਦਾ ਹੈਗਾ।
ਨਹੀਂ, ਜਿਹਨਾਂ ਤੇ ਪਰਚੇ ਦਰਜ।
ਹਾਂ, ਇੱਕ ਹਿਮਾਚਲ ਦਾ ਪਰਚਾ ਹੈਗਾ ਜਿਹੜਾ 394 ਦਾ ਹੈਗਾ, ਦੂਸਰਾ ਗੜ੍ਹਸ਼ੰਕਰ ਦਾ ਹੀ ਹੈਗਾ, ਬਟ ਇਹਨਾਂ ਦਾ ਆਪਸ 'ਚ ਨਹੀਂ। ਇਹਦਾ ਮੁੱਦਾ ਹੀ ਇੱਕ ਵਾਰ ਚੈੱਕ ਕਰਾ ਲੈਂਦੇ ਕੌਣ ਹੈਗਾ ਉਹਨਾਂ।
ਸਰ, ਕੱਲ ਦਾ।
ਇੱਕ ਹੋਰ ਇਨਸੀਡੈਂਟ ਜਿਹੜਾ ਹੈਗਾ ਰੋੜ ਮਾਜਰਾ ਪਿੰਡ ਤੋਂ, ਗੜ੍ਹਸ਼ੰਕਰ ਤੋਂ ਕੱਲ ਸ਼ਾਮ ਨੂੰ ਰਿਪੋਰਟ ਕੀਤਾ ਗਿਆ, ਜਿਹਦੇ ਵਿੱਚ ਉੱਥੇ ਮੋਟਰ ਤੇ ਇੱਕ ਬੰਦਾ ਆਪਣੇ ਦੋਸਤਾਂ ਨਾਲ ਬੈਠਾ ਸੀਗਾ ਉੱਥੇ, ਦੋ ਦੋਸਤਾਂ ਨਾਲ, ਬਲਵਿੰਦਰ ਸਿੰਘ, ਤੇ ਉਹਦੇ ਜਿਹੜੇ ਹੈਗੇ ਮੋਟਰ ਤੇ ਤਿੰਨ ਲੋਕ ਔਰ ਉੱਥੇ ਆਂਦੇ ਹੈਗੇ, ਨੇੜੇ ਦੇ ਪਿੰਡ ਦੇ, ਕਨੈਲ ਪਿੰਡ ਦੇ, ਤੇ ਉਹ ਉਹਨਾਂ ਨੇ ਆ ਕੇ ਤੇ ਉੱਥੇ ਉਹਨਾਂ ਨਾਲ ਪਹਿਲਾਂ ਗੱਲਬਾਤ ਕੀਤੀ। ਉਹ ਇੱਕ ਦੂਜੇ ਨੂੰ ਜਾਣਦੇ ਸੀਗੇ ਜਿਹੜੇ ਹੈਗੇ, ਜਿਹੜਾ ਡਿਸੀਜ਼ਡ ਹੈਗਾ ਉਹਦੇ ਨਾਲ ਜਿਹੜੇ ਬੰਦੇ ਸੀਗੇ ਉਹ, ਤੇ ਫਿਰ ਉਹਨੇ ਆ ਕੇ ਇੱਕ ਫਾਇਰ ਕੀਤਾ, ਜਿਹਦੇ ਕਰਕੇ ਬਲਵਿੰਦਰ ਸਿੰਘ ਦੀ ਉੱਥੇ ਡੈਥ ਹੋ ਗਈ। ਜਿਹੜਾ ਪ੍ਰਾਈਮਾ ਫਸਾਈ ਤੇ ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈਗੀ, ਇਸ ਤੋਂ ਚੀਜ਼ ਜਿਹੜੀ ਸਾਹਮਣੇ ਆ ਰਹੀ ਹੈਗੀ ਉਹ ਹੈਗੀ ਕਿ ਵੀ ਆ ਦੋਨਾਂ ਨੂੰ ਕਿਉਂਕਿ ਆਪਸ 'ਚ ਜਾਣਦੇ ਸੀਗੇ ਤੇ ਉਹਨੇ ਜਿਹੜਾ ਬੰਦਾ ਹੈਗਾ ਜਿਹਨੇ ਗੋਲੀ ਮਾਰੀ ਉਹਨੂੰ ਆਇਡੈਂਟੀਫਾਈ ਕੀਤਾ ਗਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਹੁਣ ਅਸੀਂ ਉਹਦੇ ਸਾਥੀਆਂ ਦੀ ਭਾਲ 'ਚ ਹੈਗੇ ਤੇ ਉਹ ਦੋ ਦੂਸਰੇ ਸਾਥੀ ਵੀ ਜਿਹੜੇ ਹੈਗੇ ਰੀਸੈਂਟਲੀ ਹੀ ਸਾਡੀ ਟੀਮ ਨੇ ਆਇਡੈਂਟੀਫਾਈ, ਤੋਂ ਤਿੰਨ ਲੋਕ ਜਿਹੜੇ ਸੀਗੇ ਉਹ ਆਇਡੈਂਟੀਫਾਈ ਕਰ ਲਿੱਤੇ ਗਏ ਹੈਗੇ। ਜਿਹੜੀ ਵਜ੍ਹਾ ਰੰਜਿਸ਼ ਹੈਗੀ ਐਜ ਆਫ now ਜਿਹੜੀ ਸਾਹਮਣੇ ਆਈ ਹੈਗੀ, ਉਹ ਦੋੜਾ ਦੋਸਤ ਇਹਨਾਂ ਦੋਨਾਂ ਦਾ ਹੀ ਆਪਸ 'ਚ ਕੋਈ ਲਾਗ ਡਾਟ ਸੀਗੀ, ਕਿਉਂਕਿ ਇੱਕ ਦੂਸਰੇ ਨੂੰ ਜਾਣਦੇ ਸੀਗੇ। ਉਲਟਾ ਫੋਨ ਕਰਕੇ ਪੁੱਛ ਕੇ ਆਏ, ਜਿਹੜਾ ਵਿਕਟਿਮ ਹੈਗਾ, ਜਿਹੜਾ ਬਲਵਿੰਦਰ ਸਿੰਘ ਹੈਗਾ, ਉਹਦੇ ਨਾਲ ਇੱਕ ਮੁੰਡਾ ਬੈਠਾ ਸੀਗਾ, ਉਹਨੂੰ ਫੋਨ ਕਰਕੇ ਪੁੱਛ ਕੇ ਆਏ ਕਿ ਤੁਸੀਂ ਕਿੱਥੇ ਬੈਠੇ ਹੋ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਮੋਟਰ ਤੇ ਬੈਠੇ ਹੈਗੇ, ਤੇ ਉਹ ਮੋਟਰ ਤੇ ਆਏ ਫਿਰ ਇੱਕ ਸਪਲੈਂਡਰ ਮੋਟਰਸਾਈਕਲ ਤੇ ਤੇ ਇੱਕ ਸਕੂਟੀ ਤੇ, ਤੇ ਫਿਰ ਆ ਕੇ ਉਹਨਾਂ ਨੇ ਪਹਿਲਾਂ ਗੱਲਬਾਤ ਕੀਤੀ ਤੇ ਫਿਰ ਉਹ ਬੰਦੇ ਤੇ, ਇੱਕ ਬਲਵਿੰਦਰ ਸਿੰਘ ਤੇ ਉਹਨਾਂ ਨੇ ਫਾਇਰ ਕੀਤਾ।
ਸਰ, ਕੋਈ
ਤੇ
ਸਰ, police ਨਸ਼ੇ ਦੇ ਖਿਲਾਫ ਤੇ ਵੀ ਚੈੱਕ ਕਰ ਰਹੀ ਸੀ, ਕਿਉਂਕਿ 2022 ਦੇ ਵਿੱਚ ਬਲਵਿੰਦਰ ਸਿੰਘ ਤੇ FIR ਹੋਈ ਸੀ,
NDPS ਦਾ ਵੀ ਪਰਚਾ ਹੋਇਆ ਸੀਗਾ,
ਜੀ ਹਾਂ,
ਜਿਹਦੇ
ਸ਼ੱਕ ਸੀ ਤੇ ਕਰਵਾਇਆ।
ਮੈਂ
ਵਿੱਚ ਬਾਡੀ ਨੂੰ ਖੁਰਦ-ਬੁਰਦ ਕਰਕੇ ਓਵਰਡੋਜ਼।
ਮੈਂ ਉਹ ਹਾਂ, ਉਹ ਇੱਕ ਜਿਹੜੀ ਗੱਲ ਤੁਹਾਡੀ ਠੀਕ ਹੈਗੀ ਕਿ ਇੱਕ ਬਲਵਿੰਦਰ ਸਿੰਘ ਜਿਹੜਾ ਮ੍ਰਿਤਕ ਹੈਗਾ, ਉਸ ਦੇ ਉੱਪਰ ਇੱਕ FIR ਦਰਜ ਹੋਇਆ ਹੋਇਆ ਸੀਗਾ 160/22 police ਸਟੇਸ਼ਨ garshankar ਦਾ, ਜਿਹੜਾ 304 ਤੇ 201 120 ਬੀ ਦੇ ਤਹਿਤ ਦਰਜ ਹੋਇਆ ਸੀਗਾ, ਜਿਹਦੇ ਵਿੱਚ ਬਲਵਿੰਦਰ ਸਿੰਘ ਨੇ ਆਪਣੇ ਤਿੰਨ ਸਾਥੀਆਂ ਦੇ ਨਾਲ ਮਿਲ ਕੇ ਲਖਪ੍ਰੀਤ ਸਿੰਘ, ਜਿਹੜਾ ਗਰਲੋਡਾ ਥਾਣਾ ਸਦਰ ਬਲਾਚੌਰ ਦਾ ਬੰਦਾ ਸੀਗਾ, ਉਹਦੀ ਲਾਸ਼ ਨੂੰ ਜਿਹੜਾ ਹੈਗਾ ਉਹ ਖੁਰਦ-ਬੁਰਦ ਜਿਹੜਾ ਹੈਗਾ ਖੇਤਾਂ ਵਿੱਚ ਸੁੱਟ ਦਿੱਤਾ ਸੀਗਾ ਤੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਉਹਦੇ ਕਰਕੇ ਇੱਕ ਪਰਚਾ ਦਰਜ ਹੋਇਆ ਸੀਗਾ। ਤੇ ਇਹਦੇ ਜਿਹੜਾ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ, ਜਿਹੜਾ ਅਕਿਊਜ਼ਡ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ ਉਹ ਵੀ ਇੱਕ ਡਰੱਗ ਐਡਿਕਟ ਦੱਸਿਆ ਜਾ ਰਿਹਾ ਹੈਗਾ, ਤੇ ਜਿਹੜਾ ਵਿਕਟਿਮ ਹੈਗਾ ਇਹਦੇ ਬਾਰੇ ਵੀ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਹੈਗਾ ਕਿ ਹੋ ਸਕਦਾ ਉਹ ਵੀ ਕੋਈ ਨਸ਼ਾ ਵਗੈਰਾ ਜਾਂ ਇਸ ਤਰੀਕੇ ਦੀ ਚੀਜ਼ ਕਰਦਾ ਹੋਵੇ, ਤੇ ਮੇਬੀ ਇਹਨਾਂ ਦਾ ਆਪਸ 'ਚ ਜਿਹੜਾ ਹੈਗਾ ਉਹ ਦੋਸਤੀ ਹੋਵੇ, ਕਿਸੇ ਚੀਜ਼ ਨੂੰ ਕੋਈ ਡਿਸਪਿਊਟ ਪਿਆ ਹੋਵੇ ਜਾਂ ਕੁਝ ਵੀ ਹੋ ਸਕਦਾ ਹੈਗਾ। ਜਿਹੜਾ ਪਰਸਨਲ ਐਨਿਮਿਟੀ ਦਾ ਐਂਗਲ ਸੋ ਫਾਰ ਉੱਚ ਹੈਗਾ, ਕੋਈ ਐਂਗਲ ਔਰ ਦੂਸਰਾ ਕਿਸ ਤਰੀਕੇ ਦਾ ਆਇਆ ਨਹੀਂ ਹੈਗਾ। ਪਰਸਨਲ ਐਨਿਮਿਟੀ ਕਿਸ ਚੀਜ਼ ਨੂੰ ਲੈ ਕੇ ਹੈਗੀ, ਉਹ ਜਦੋਂ ਦੋਸ਼ੀ ਫੜ ਲਿੱਤੇ ਜਾਣਗੇ ਉਦੋਂ ਹੋਏਗੀ। ਇਹਨਾਂ ਦਾ ਦੋਸ਼ੀਆਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਹੈਗਾ ਰੀਸੈਂਟਲੀ ਜਸਟ ਜਦੋਂ ਆਪਾਂ ਇੱਥੇ ਆਏ ਹੈਗੇ ਉੱਥੋਂ ਹੀ, ਤੇ ਬਾਕੀ ਦੋਸ਼ੀ ਵੀ ਜਿਹੜੇ ਹੈਗੇ ਉਹ ਤਿੰਨੋਂ ਆਇਡੈਂਟੀਫਾਈ ਹੋ ਗਏ ਹੈਗੇ, ਜਿਨ੍ਹਾਂ ਵਿੱਚ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਉਹ ਗੌਰਵ ਉਰਫ ਗੋਰਾ ਹੈਗਾ ਕਨੈਲ ਪਿੰਡ ਦਾ, ਤੇ ਉਹਨੂੰ ਤੇ ਉਹਦੇ ਨਾਲ ਦੇ ਦੋ ਹੋਰ ਸਾਥੀ ਆਇਡੈਂਟੀਫਾਈ ਕਰ ਲਿੱਤੇ ਗਏ ਆ, ਜਿਹੜਾ ਮੈਂ ਇਨਵੈਸਟੀਗੇਸ਼ਨ ਪਰਪਸ ਕਰਕੇ ਤੁਹਾਨੂੰ।
Weapon sir, weapon.
Is it possible ਵੀ ਨਸ਼ੇ ਦਾ ਕੋਈ ਹੋ ਸਕਦਾ ਵਿਵਾਦ?
ਨਸ਼ੇ ਦਾ ਵਿਵਾਦ ਵਾਲੀ ਗੱਲ ਨਹੀਂ ਹੈਗੀ, ਇਹ ਦੋਨੋਂ ਮਤਲਬ ਉਸ ਸਮੋਲ ਟਾਈਮ ਡਰੱਗ ਪੈਡਲਰ ਜਾਂ ਜਿਹੜਾ ਹੈਗਾ ਡਰੱਗ ਐਡਿਕਟਸ ਟਾਈਪ ਲੱਗ ਰਹੇ ਹੈਗੇ। ਕੋਈ ਉਹ ਬੜਾ ਵਿਵਾਦ ਨਹੀਂ, ਬਟ ਹੋ ਸਕਦਾ ਕੋਈ ਆਪਸ 'ਚ ਕੋਈ ਜਿੰਨਾ ਖਾਦੀ ਪੀਤੀ ਜੇ ਕੋਈ ਗੱਲ ਹੋਈ ਹੋਵੇ ਜਾਂ ਕੋਈ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਕੋਈ ਸਮੋਲ ਟਾਈਮ ਡਿਸਪਿਊਟ ਹੋ ਸਕਦਾ ਹੈਗਾ। ਤੇ ਬਾਕੀ ਰੈਸਟ ਕੁਝ ਵੀ any possibility cannot be ruled out, ਉਹ ਤੁਹਾਨੂੰ ਅਸੀਂ ਅਪਡੇਟ ਕਰ ਦਿਆਂਗੇ।
ਵੈਪਨ ਵਗੈਰਾ ਸਰ ਰਿਕਵਰ ਹੋਇਆ?
ਜੀ, ਇਹਦੇ 'ਚ ਨਹੀਂ, ਵੈਪਨ ਅਭੀ ਰਿਕਵਰ ਨਹੀਂ ਹੋਇਆ ਹੈਗਾ, ਹਾਲ ਤੋਂ ਦੋਸ਼ੀ ਫੜਨੇ ਹੈਗੇ। ਤੇ ਇੱਕ ਇਹਨਾਂ ਦਾ ਸਾਥੀ ਜਿਹਨੇ ਇਹਨਾਂ ਨੂੰ ਸ਼ੈਲਟਰ ਦਿੱਤਾ ਜਾਂ ਖਾਣਾ ਪਹੁੰਚਾਇਆ ਹੈਗਾ, ਉਹ ਸਾਡੀ ਟੀਮ ਨੇ ਰੀਸੈਂਟਲੀ ਰਾਉਂਡ ਅਪ ਕੀਤਾ ਹੈਗਾ। ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।